ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ ਸੱਠ ਅਧਿਆਇ, ਨਵੇਂ ਸਿਯੋਨ ਦੀ ਸ਼ਾਨ। ਪਹਿਲੀ ਆਇਤ। ਉੱਠ ਚਮਕ, ਤੇਰਾ ਚਾਨਣ ਜੋ ਆ ਗਿਆ ਹੈ ਅਤੇ ਯਹੋਵਾ ਦਾ ਪ੍ਰਤਾਪ ਜੋ ਤੇਰੇ ਉੱਤੇ ਚਮਕਿਆ ਹੈ। ਦੂਸਰੀ ਆਇਤ। ਵੇਖੋ ਤਾਂ ਹਨੇਰਾ ਧਰਤੀ ਨੂੰ ਢੱਕ ਲਵੇਗਾ ਅਤੇ ਉੱਮਤਾ ਨੂੰ ਘੱਟਾ, ਪਰ ਯਹੋਵਾ ਤੇਰੇ ਉੱਤੇ ਚਮਕੇਗਾ ਅਤੇ ਉਹਦਾ ਪ੍ਰਤਾਪ ਤੇਰੇ ਉੱਤੇ ਵਿਖਾਈ ਦੇਵੇਗਾ। ਤੀਸਰੀ ਆਇਤ। ਕੌਮਾਂ ਤੇਰੇ ਚਾਨਣ ਵੱਲ ਆਉਣਗੀਆਂ ਤੇ ਰਾਜੇ ਤੇਰੇ ਚੜ੍ਹਾਉ ਦੀ ਚਮਕਾਹਟ ਵੱਲ। ਚੌਥੀ ਆਇਤ। ਆਪਣੀਆਂ ਅੱਖਾਂ ਚੁੱਕ ਕੇ ਆਲੇ ਦੁਆਲੇ ਵੇਖ, ਉਹ ਸਭ ਦੇ ਸਭ ਇਕੱਠੇ ਹੁੰਦੇ, ਉਹ ਤੇਰੇ ਕੋਲ ਆਉਂਦੇ। ਤੇਰੇ ਪੁੱਤਰ ਦੂਰੋਂ ਆਉਣਗੇ ਅਤੇ ਤੇਰੀਆਂ ਧੀਆਂ ਕੁੱਛੜ ਚੁੱਕੀਆਂ ਜਾਣਗੀਆਂ। ਪੰਜਵੀਂ ਆਇਤ। ਤਾਂ ਤੂੰ ਵੇਖੇਂਗੀ ਅਤੇ ਚਮਕੇਂਗੀ ਅਤੇ ਤੇਰਾ ਦਿਲ ਥਰ-ਥਰ ਕੰਬੇਗਾ ਅਤੇ ਫੁੱਲ ਜਾਵੇਗਾ, ਕਿਉਂ ਜੋ ਸਮੁੰਦਰ ਦੀ ਵਾਫਰੀ ਤੇਰੀ ਵੱਲ ਫਿਰੇਗੀ ਅਤੇ ਕੌਮਾਂ ਦਾ ਧਨ ਤੇਰੇ ਵੱਲ ਆਵੇਗਾ। ਛੇਵੀਂ ਆਇਤ। ਬਹੁਤ ਸਾਰੇ ਊਠ ਤੈਨੂੰ ਢੱਕ ਲੈਣਗੇ, ਮਿਦਿਆਨ ਅਤੇ ਐਫਾਹ ਦੇ ਜਵਾਨ ਊਠ ਸਾਰੇ ਸ਼ਬਾ ਤੋਂ ਆਉਣਗੇ। ਉਹ ਸੋਨਾ ਅਤੇ ਲੋਬਾਨ ਚੁੱਕਣਗੇ ਅਤੇ ਯਹੋਵਾ ਦੀ ਉਸਤਤ ਦਾ ਪ੍ਰਚਾਰ ਕਰਨਗੇ। ਸੱਤਵੀਂ ਆਇਤ। ਕੇਦਾਰ ਦੇ ਸਾਰੇ ਇੱਜੜ ਤੇਰੇ ਕੋਲ ਇਕੱਠੇ ਕੀਤੇ ਜਾਣਗੇ, ਨਬਯੋਤ ਦੇ ਛਤਰੇ ਤੇਰੀ ਸੇਵਾ ਕਰਨਗੇ। ਉਹ ਕਬੂਲ ਹੋ ਕੇ ਮੇਰੀ ਜਗਵੇਦੀ ਉੱਤੇ ਚੜ੍ਹਾਏ ਜਾਣਗੇ ਅਤੇ ਮੈਂ ਆਪਣੇ ਸੋਹਣੇ ਭਵਨ ਨੂੰ ਸਜਾਵਾਂਗਾ। ਅੱਠਵੀਂ ਆਇਤ। ਇਹ ਕੌਣ ਹਨ ਜਿਹੜੇ ਬੱਦਲ ਵਾਂਗ ਉੱਡ ਆਉਂਦੇ ਹਨ, ਜਿਹੜੇ ਜਿਵੇਂ ਘੁੱਗੀਆਂ ਆਪਣੇ ਕਾਬੂਕਾਂ ਨੂੰ? ਨੌਵੀਂ ਆਇਤ। ਸੱਚਮੁੱਚ ਟਾਪੂ ਮੇਰੀ ਉਡੀਕ ਕਰਨਗੇ, ਨਾਲੇ ਪਹਿਲਾਂ ਤਰਤੀਸ਼ ਦੇ ਜਹਾਜ਼, ਪਈ ਉਹ ਤੇਰੇ ਪੁੱਤਰਾਂ ਨੂੰ ਉਹਨਾਂ ਦੀ ਚਾਂਦੀ ਤੇ ਸੋਨੇ ਸਣੇ ਦੂਰੋਂ ਲਿਆਉਣ, ਯਹੋਵਾ ਤੇਰੇ ਪਰਮੇਸ਼ਰ ਦੇ ਨੇਮ ਲਈ ਨਾਮ ਲਈ ਅਤੇ ਇਸਰਾਏਲ ਦੇ ਪਵਿੱਤਰ ਪੁਰਖ ਲਈ, ਕਿਉਂ ਜੋ ਉਸ ਤੈਨੂੰ ਸਜਾਇਆ ਹੈ। ਦਸਵੀਂ ਆਇਤ। ਓਪਰੇ ਤੇਰੀ ਕੰਧਾਂ ਨੂੰ ਉਸਾਰਨਗੇ ਅਤੇ ਉਹਨਾਂ ਦੇ ਰਾਜੇ ਤੇਰੀ ਸੇਵਾ ਕਰਨਗੇ। ਭਾਵੇਂ ਮੈਂ ਤੈਨੂੰ ਆਪਣੇ ਕੋਪ ਵਿੱਚ ਮਾਰਿਆ, ਪਰ ਮੈਂ ਆਪਣੀ ਭਾਉਣੀ ਵਿੱਚ ਤੇਰੇ ਉੱਤੇ ਰਹਿਮ ਕਰਾਂਗਾ। ਗਿਆਰ੍ਹਵੀਂ ਆਇਤ। ਤੇਰੇ ਫਾਟਕ ਸਦਾ ਖੁੱਲ੍ਹੇ ਰਹਿਣਗੇ, ਉਹ ਦਿਨੇ ਦਿਨ ਰਾਤ ਬੰਦ ਨਾ ਹੋਣਗੇ, ਭਈ ਤੇਰੇ ਕੋਲ ਕੌਮਾਂ ਦਾ ਧਨ ਅਤੇ ਉਹਨਾਂ ਦੇ ਰਾਜੇ ਜਲੂਸ ਵਿੱਚ ਲੈ ਆਉਣ। ਬਾਰ੍ਹਵੀਂ ਆਇਤ। ਜਿਹੜੀ ਕੌਮ ਅਤੇ ਜਿਹੜਾ ਰਾਜ ਤੇਰੀ ਸੇਵਾ ਨਾ ਕਰੇਗਾ, ਉਹ ਨਾਸ਼ ਹੋ ਜਾਵੇਗਾ। ਹਾਂ, ਉਹ ਕੌਮਾਂ ਉੱਕਾ ਹੀ ਬਰਬਾਦ ਹੋ ਜਾਣਗੀਆਂ। ਤੇਰ੍ਹਵੀਂ ਆਇਤ। ਲਬਾਨੋਨ ਦੀ ਸ਼ਾਨ ਤੇਰੇ ਕੋਲ ਆਵੇਗੀ, ਸਰੂ, ਚੀਲ ਅਤੇ ਚਿਨਾਰ ਇਕੱਠੇ, ਪਈ ਉਹ ਤੇਰੇ ਪਵਿੱਤਰ ਸਥਾਨ ਨੂੰ ਸਜਾਉਣ, ਕਿਉਂ ਜੋ ਆਪਣੇ ਪਰਾਂ ਦੇ ਸਥਾਨ ਨੂੰ ਸ਼ਾਨਦਾਰ ਮੈਂ ਆਪਣੇ ਪਰਾਂ ਦੇ ਸਥਾਨ ਨੂੰ ਸ਼ਾਨਦਾਰ ਬਣਾਵਾਂਗਾ। ਚੌਦ੍ਹਵੀਂ ਆਇਤ। ਤੇਰੇ ਦੋਖੀਆਂ ਦੇ ਪੁੱਤਰ ਤੇਰੇ ਕੋਲ ਨਿਆਉਂਦੇ ਹੋਏ ਆਉਣਗੇ, ਤੈਨੂੰ ਸਾਰੇ ਤੁੱਛ ਜਾਣਨ ਵਾਲੇ ਤੇਰੇ ਪੈਰਾਂ ਉੱਤੇ ਮੱਥਾ ਟੇਕਣਗੇ। ਉਹ ਤੈਨੂੰ ਯਹੋਵਾ ਦਾ ਸ਼ਹਿਰ, ਇਸਰਾਏਲ ਦਾ ਪਵਿੱਤਰ ਪੁਰਖ ਦਾ ਸਿਯੋਨ ਆਖਣਗੇ। ਪੰਦਰ੍ਹਵੀਂ ਆਇਤ। ਭਾਵੇਂ ਤੂੰ ਤਿਆਗੀ ਹੋਈ ਅਤੇ ਘਿਣਾਉਣੀ ਸੈਂ ਅਤੇ ਤੇਰੇ ਵਿੱਚ ਕੋਈ ਨਹੀਂ ਸੀ ਲੰਘਦਾ, ਪਰ ਮੈਂ ਤੈਨੂੰ ਸਦਾ ਲਈ ਉੱਤਮ, ਪੀੜ੍ਹੀਓ ਪੀੜ੍ਹੀ ਖੁਸ਼ ਰੱਖਾਂਗਾ। ਸੋਲ੍ਹਵੀਂ ਆਇਤ। ਤੂੰ ਕੌਮਾਂ ਦਾ ਦੁੱਧ ਚੁੰਘੇਂਗੀ ਅਤੇ ਰਾਜਿਆਂ ਦੀ ਛਾਤੀ ਚੁੰਘੇਂਗੀ। ਤੂੰ ਜਾਣੇਂਗੀ ਪਈ ਮੈਂ ਯਹੋਵਾ ਤੇਰਾ ਬਚਾਉਣ ਵਾਲਾ ਹਾਂ, ਤੇਰਾ ਛੁਡਾਉਣ ਵਾਲਾ, ਯਾਕੂਬ ਦਾ ਸ਼ਕਤੀਮਾਨ।
ਸਤਾਰ੍ਹਵੀਂ ਆਇਤ। ਪਿੱਤਲ ਦੀ ਥਾਂ ਮੈਂ ਸੋਨਾ ਲਿਆਵਾਂਗਾ, ਲੋਹੇ ਦੀ ਥਾਂ ਮੈਂ ਚਾਂਦੀ ਲਿਆਵਾਂਗਾ, ਲੱਕੜੀ ਦੀ ਥਾਂ ਮੈਂ ਪਿੱਤਲ ਅਤੇ ਪੱਥਰ ਦੀ ਥਾਂ ਲੋਹਾ। ਮੈਂ ਤੇਰੇ ਮੁਖ਼ਲਸਾਂ ਨੂੰ ਸ਼ਾਂਤੀ ਅਤੇ ਤੇਰੇ ਬੇਗਾਰ ਕਰਾਉਣ ਵਾਲਿਆਂ ਨੂੰ ਧਰਮ ਬਣਾਵਾਂਗਾ। ਅਠਾਰ੍ਹਵੀਂ ਆਇਤ। ਜ਼ੁਲਮ ਤੇਰੇ ਦੇਸ਼ ਵਿੱਚ ਫੇਰ ਸੁਣਿਆ ਨਾ ਜਾਵੇਗਾ, ਨਾ ਤੇਰੀ ਹੱਦਾਂ ਵਿੱਚ ਬਰਬਾਦੀ ਜਾਂ ਤਬਾਹੀ। ਤੂੰ ਆਪਣੀਆਂ ਕੰਧਾਂ ਨੂੰ ਮੁਕਤੀ ਅਤੇ ਆਪਣੇ ਫਾਟਕਾਂ ਨੂੰ ਉਸਤਤ ਸੱਦੇਂਗੀ। ਉੱਨੀਵੀਂ ਆਇਤ। ਸੂਰਜ ਤੇਰੇ ਲਈ ਫੇਰ ਦਿਨੇ ਚਾਨਣ ਲਈ ਨਾ ਹੋਵੇਗਾ, ਨਾ ਚੰਦ ਉਜਿਆਲੇ ਲਈ ਤੈਨੂੰ ਚਾਨਣ ਦੇਵੇਗਾ, ਪਰ ਯਹੋਵਾ ਤੇਰਾ ਸਦੀਪਕ ਚਾਨਣ ਹੋਵੇਗਾ ਅਤੇ ਤੇਰਾ ਪਰਮੇਸ਼ਰ ਤੇਰੀ ਸਜਾਵਟ ਹੋਵੇਗਾ। ਵੀਹਵੀਂ ਆਇਤ। ਤੇਰਾ ਸੂਰਜ ਫਿਰ ਨਹੀਂ ਲਿਥੇਗਾ, ਨਾ ਤੇਰਾ ਚੰਦ ਮਿਟ ਜਾਵੇਗਾ। ਯਹੋਵਾ ਜੋ ਤੇਰੇ ਲਈ ਸਦੀਪਕ ਚਾਨਣ ਹੋਵੇਗਾ ਅਤੇ ਤੇਰੇ ਸੋਗ ਦੇ ਦਿਨ ਮੁੱਕ ਜਾਣਗੇ। ਇੱਕੀਵੀਂ ਆਇਤ। ਤੇਰੇ ਲੋਕ ਧਰਮੀ ਹੋਣਗੇ, ਉਹ ਧਰਤੀ ਨੂੰ ਸਦਾ ਲਈ ਵੱਸ ਵਿੱਚ ਰੱਖਣਗੇ। ਮੇਰੀ ਲਾਈ ਹੋਈ ਲਗਰ, ਮੇਰੇ ਹੱਥਾਂ ਦੇ ਕੰਮ, ਭਈ ਮੈਂ ਸਜਾਇਆ ਜਾਵਾਂ। ਬਾਈਵੀਂ ਆਇਤ। ਨਿੱਕਾ ਜਿਹਾ ਹਜ਼ਾਰ ਹੋ ਜਾਵੇਗਾ ਅਤੇ ਛੋਟਾ ਇੱਕ ਬਲਵੰਤ ਕੌਮ। ਮੈਂ ਯਹੋਵਾ ਵੇਲੇ ਸਿਰ ਇਹ ਨੂੰ ਛੇਤੀ ਕਰਾਂਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।